Aam Aadmi party ਦੇ ਵਿਧਾਇਕ chetan singh jouramajra ਦੇ ਵੱਲੋਂ ਅਧਿਆਪਕ ਵਰਗ ਪ੍ਰਤੀ ਕੀਤੇ ਗਲਤ ਵਤੀਰੇ ਦੀ ਸਿੱਖਿਆ ਮੰਤਰੀ harjot singh bains ਨੇ ਨਿਖੇਧੀ ਕੀਤੀ ਹੈ। ਬੈਂਸ ਨੇ ਕਿਹਾ ਹੈ ਕਿ ਉਹ ਇੱਕ ਸਿੱਖਿਆ ਮੰਤਰੀ ਹੋਣ ਦੇ ਨਾਤੇ ਮਹਿਸੂਸ ਕਰਦੇ ਨੇ ਕਿ ਵਿਧਾਇਕ ਨੂੰ ਅਜਿਹਾ ਭੈੜਾ ਵਤੀਰਾ ਨਹੀਂ ਸੀ ਕਰਨਾ ਚਾਹੀਦਾ। ਜੇਕਰ ਕੋਈ ਸ਼ਿਕਾਇਤ ਸੀ ਤਾਂ ਉਹ ਮੁੱਖ ਮੰਤਰੀ ਜਾਂ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਂਦੇ। ਮੰਗਲਵਾਰ ਨੂੰ ਇੱਥੇ ਪੰਜਾਬ ਭਵਨ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸਿੱਖਿਆ ਮੰਤਰੀ ਬੈਂਸ ਨੇ ਕਿਹਾ ਕਿ ਪੂਰੇ ਪੰਜਾਬ 'ਚ ਸਿੱਖਿਆ ਕ੍ਰਾਂਤੀ ਸੰਬੰਧੀ ਬਹੁਤ ਵਧੀਆ ਪ੍ਰੋਗਰਾਮ ਹੋਏ ਨੇ, ਪਰ ਮੀਡੀਆ ਤੇ ਸਿਆਸੀ ਵਿਰੋਧੀਆਂ ਨੇ ਸਿਰਫ chetan singh jouramajra ਦੀ ਘਟਨਾ ਨੂੰ ਵਧੇਰੇ ਉਛਾਲ ਦਿੱਤਾ। ਇਹ ਵੀ ਦੱਸ ਦਈਏ ਕਿ ਸੋਮਵਾਰ ਨੂੰ ਮੁੱਖ ਮੰਤਰੀ bhagwant mann ਨੇ ਸਮੂਹ ਮੰਤਰੀ ਅਤੇ ਵਿਧਾਇਕ ਸਰਕਾਰੀ ਸਕੂਲਾਂ ਦੇ ਵਿਕਾਸ ਕਾਰਜਾਂ ਦੇ ਉਦਘਾਟਨ ਕਰ ਰਹੇ ਸੀ ਤਾਂ ਸਮਾਣਾ ਹਲਕੇ ਦੇ ਇੱਕ ਸਕੂਲ ਦੇ ਵਿੱਚ chetan singh jouramajra ਅਧਿਆਪਕਾਂ ਦੀ ਘਾਟ, ਗੈਰਹਾਜ਼ਰੀ, ਖਾਲੀ ਕੁਰਸੀਆਂ ਦੇਖ ਕੇ ਭੜਕ ਗਏ ਅਤੇ ਉਹਨਾਂ ਨੇ ਮੰਚ ਤੇ ਹੀ ਅਧਿਆਪਕਾਂ ਤੇ ਕਲਾਸ ਲਗਾਉਣੀ ਸ਼ੁਰੂ ਕਰ ਦਿੱਤੀ। ਉਹਨਾਂ ਸਕੂਲ ਪ੍ਰਬੰਧਕਾਂ, ਅਧਿਆਪਕਾਂ ਨੂੰ ਮੁੱਖ ਮੰਤਰੀ ਤੇ ਸਿੱਖਿਆ ਮੰਤਰੀ ਨੂੰ ਸ਼ਿਕਾਇਤ ਕਰਨ ਦੀ ਧਮਕੀ ਵੀ ਦਿੱਤੀ, ਪਰ ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ, ਜਿਸ ਦੇ ਨਾਲ ਸਰਕਾਰ ਦੀ ਕਿਰਕਰੀ ਹੋਈ ਅਤੇ ਉਸ ਤੋਂ ਬਾਅਦ ਸਿੱਖਿਆ ਮੰਤਰੀ ਨੂੰ ਕੈਮਰੇ ਅੱਗੇ ਆਉਣਾ ਪਿਆ। ਸਿੱਖਿਆ ਮੰਤਰੀ ਨੇ ਕਿਹਾ ਕਿ ਤਿੰਨ ਸੌ ਉਣੰਜਾ ਥਾਵਾਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਈ, ਸਮੱਸਿਆ ਸਿਰਫ ਇੱਕ ਥਾਂ ਤੇ ਹੀ ਸੀ। ਉਹਨਾਂ ਕਿਹਾ ਕਿ ਜੇਕਰ ਅਜਿਹਾ ਵਤੀਰਾ ਕੀਤਾ ਗਿਆ ਤਾਂ ਉਹ ਗਲਤ ਹੈ। ਨਾਲ ਹੀ ਉਹਨਾਂ ਕਿਹਾ ਕਿ ਜੇਕਰ ਸਾਬਕਾ ਮੰਤਰੀ ਨੂੰ ਕੁਝ ਗਲਤ ਲੱਗ ਰਿਹਾ ਸੀ ਤਾਂ ਉਹ ਪ੍ਰਿੰਸੀਪਲ ਨਾਲ ਇਕੱਲੇ ਜਾ ਕੇ ਉਹਨਾਂ ਦੇ ਦਫ਼ਤਰ ਦੇ ਵਿੱਚ ਗੱਲ ਕਰ ਸਕਦੇ ਸੀਗੇ, ਭਾਵੇਂ ਉਹ ਇਸ ਦਾ ਵੀਡੀਓ ਵੀ ਬਣਾ ਲੈਂਦੇ। ਅਧਿਆਪਕਾਂ ਦੇ ਨਾਲ ਜਨਤਕ ਤੌਰ ਤੇ ਇਸ ਤਰ੍ਹਾਂ ਗੱਲ ਨਹੀਂ ਕੀਤੀ ਜਾ ਸਕਦੀ। ਉਹਨਾਂ ਕਿਹਾ ਕਿ ਮੁੱਖ ਮੰਤਰੀ ਖੁਦ ਕਹਿੰਦੇ ਨੇ ਕਿ ਉਹ ਇੱਕ ਅਧਿਆਪਕ ਦਾ ਪੁੱਤ ਹੈ, ਅਧਿਆਪਕ ਸਨਮਾਨ ਦਾ ਪਾਤਰ ਹੈ। ਜੌੜਾਮਾਜਰਾ ਨੇ ਅਜਿਹੇ ਵਤੀਰੇ ਦੀ ਪਹਿਲੀ ਘਟਨਾ ਨਹੀਂ ਹੈਗੀ। ਸਿਹਤ ਮੰਤਰੀ ਹੁੰਦਿਆਂ ਵੀ ਉਹਨਾਂ ਦਾ ਕਾਰਜਕਾਲ ਵਿਵਾਦਾਂ ਦੇ ਵਿੱਚ ਰਿਹਾ। ਉਹਨਾਂ ਉਨੱਤੀ ਜੁਲਾਈ ਦੋ ਹਜ਼ਾਰ ਬਾਈ ਨੂੰ ਬਾਬਾ ਫਰੀਦ ਯੂਨੀਵਰਸਿਟੀ ਦੇ ਵੀਸੀ ਡਾਕਟਰ ਰਾਜ ਬਹਾਦਰ ਨੂੰ ਜਿਹੜਾ ਫਟੇ ਹੋਏ ਗੱਦਿਆਂ ਦੇ ਉੱਤੇ ਲੇਟਣ ਲਈ ਮਜਬੂਰ ਕਰ ਦਿੱਤਾ, ਜਿਸ ਘਟਨਾ ਦੀ ਵੱਡੇ ਪੱਧਰ ਤੇ ਆਲੋਚਨਾ ਹੋਈ ਤੇ ਡਾਕਟਰ ਰਾਜ ਬਹਾਦਰ ਨੇ ਆਪਣੇ ਅਹੁਦੇ ਤੋਂ ਅਸਤੀਫਾ ਵੀ ਦੇ ਦਿੱਤਾ ਸੀ। ਉਧਰ ਇਹ ਵੀ ਦੱਸ ਦਈਏ ਕਿ ਸਿੱਖਿਆ ਮੰਤਰੀ ਨੇ ਦੱਸਿਆ ਕਿ ਸਕੂਲ ਮੈਂਟਰਸ਼ਿਪ ਪ੍ਰੋਗਰਾਮ ਤਹਿਤ ਸਕੂਲ ਗੋਦ ਲੈਣ ਲਈ ਸੌ ਅਧਿਕਾਰੀਆਂ ਨੇ ਅਰਜ਼ੀਆਂ ਦਿੱਤੀਆਂ ਨੇ। ਉਹਨਾਂ ਦੱਸਿਆ ਕਿ ਅਰਜ਼ੀਆਂ ਦੇਣ ਵਾਲਿਆਂ ਦੇ ਵਿੱਚ ਇਕਤਾਲੀ ਆਈ ਏ ਐਸ, ਅੜਤਾਲੀ ਆਈ ਪੀ ਐਸ, ਅੱਠ ਪੀ ਪੀ ਐਸ ਤੇ ਤਿੰਨ ਪੀ ਸੀ ਐਸ ਅਧਿਕਾਰੀ ਸ਼ਾਮਲ ਨੇ। ਇੱਥੇ ਵੀ ਦੱਸਿਆ ਜਾਂਦਾ ਕਿ ਬੈਂਸ ਦੀ ਆਈ ਪੀ ਐਸ ਪਤਨੀ, ਜੋ ਕਿ ਹੁਣ ਖੰਨਾ ਦੇ ਵਿੱਚ ਐਸ ਐਸ ਪੀ ਵਜੋਂ ਕੰਮ ਕਰ ਰਹੇ ਨੇ, ਉਹਨਾਂ ਨੇ ਵੀ ਸਕੂਲ ਗੋਦ ਲੈਣ ਲਈ ਅਰਜ਼ੀ ਦਿੱਤੀ ਹੈ। ਉਹਨਾਂ ਇਹ ਵੀ ਦੱਸਿਆ ਕਿ ਜ਼ਿਆਦਾਤਰ ਅਧਿਕਾਰੀ ਦੋ ਹਜ਼ਾਰ ਪੰਦਰਾਂ ਬੈਚ ਤੋਂ ਉੱਪਰ ਦੇ ਨੇ। ਬੈਂਸ ਨੇ ਕਿਹਾ ਕਿ ਅੱਜ ਜਦੋਂ ਸਰਕਾਰੀ ਸਕੂਲਾਂ ਦੀ ਗੱਲ ਹੋਣ ਲੱਗੀ ਹੈ ਤਾਂ ਸਿਆਸੀ ਵਿਰੋਧੀ ਆਲੋਚਨਾ ਕਰਨ ਲੱਗੇ ਨੇ। ਉਹਨਾਂ ਕਿਹਾ ਕਿ ਸਰਕਾਰ ਨੇ ਸਕੂਲਾਂ 'ਚ ਸੁਰੱਖਿਆ ਗਾਰਡ, ਟਰਾਂਸਪੋਰਟਰ ਤੇ ਕੈਂਪਸ ਮੈਨੇਜਰ ਦਾ ਪ੍ਰਬੰਧ ਕੀਤਾ, ਜਦੋਂ ਕਿ ਪਿਛਲੀਆਂ ਸਰਕਾਰਾਂ ਨੇ ਅਜਿਹਾ ਕੁਝ ਵੀ ਨਹੀਂ ਕੀਤਾ। ਉਹਨੇ ਵੀ ਦੱਸਿਆ ਕਿ ਜਿਹੜੇ ਅਧਿਆਪਕ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਾਉਣਗੇ, ਉਹਨਾਂ ਨੂੰ ਵਾਧੂ ਅੰਕ ਦਿੱਤੇ ਜਾਣਗੇ, ਜੋ ਕਿ ਉਹਨਾਂ ਦੇ ਤਬਾਦਲੇ ਵਿੱਚ ਸਹਾਇਕ ਹੋਣਗੇ। ਇੱਕ ਸਵਾਲ ਦੇ ਜਵਾਬ ਵਿੱਚ ਉਹਨਾਂ ਨੇ ਕਿਹਾ ਕਿ ਪ੍ਰਾਈਵੇਟ ਸਕੂਲਾਂ ਵੱਲੋਂ ਮਾਪਿਆਂ ਤੇ ਚੁਣਿੰਦਾ ਦੁਕਾਨਾਂ ਤੋਂ ਕਿਤਾਬਾਂ, ਵਰਦੀਆਂ ਖਰੀਦਣ ਲਈ ਦਬਾਅ ਪਾਇਆ ਜਾ ਰਿਹਾ ਹੈ, ਜੋ ਕਿ ਉਹਨਾਂ ਨੂੰ ਸ਼ਿਕਾਇਤਾਂ ਮਿਲ ਰਹੀਆਂ ਨੇ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਅਜਿਹਾ ਕਿਤੇ ਹੁੰਦਾ ਹੋਇਆ ਤਾਂ ਉਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਊਗੀ। ਤਾਂ ਦਰਸ਼ਕਾਂ ਨੂੰ ਦੱਸ ਦਈਏ ਕਿ ਸਿੱਖਿਆ ਮੰਤਰੀ harjot singh bains ਨੂੰ ਜੋ ਇਹ ਉਮੀਦ ਲੱਗ ਰਹੀ ਸੀ ਕਿ ਜਿਵੇਂ chetan singh jouramajra ਨੇ ਧਮਕੀ ਦਿੱਤੀ ਕਿ ਮੈਂ ਤੁਹਾਡੀ ਸ਼ਿਕਾਇਤ ਮੁੱਖ ਮੰਤਰੀ ਨੂੰ ਕਰੂੰਗਾ, ਸਿੱਖਿਆ ਮੰਤਰੀ harjot singh bains ਨੂੰ ਕਰੂੰਗਾ, ਜੋ ਹਾਲਾਤ ਨੇ ਸਕੂਲ ਦੇ ਵਿੱਚ ਕਿਤੇ ਵੀ ਅਨੁਸ਼ਾਸਨ ਨਜ਼ਰ ਨਹੀਂ ਆ ਰਿਹਾ, ਬੱਚੇ ਇੱਧਰ ਉੱਧਰ ਫਿਰ ਰਹੇ ਨੇ, ਅਧਿਆਪਕ ਵੀ ਪੂਰੇ ਨਜ਼ਰ ਨਹੀਂ ਆ ਰਹੇ, ਤਾਂ ਉਹ ਭੜਕਦੇ ਨਜ਼ਰ ਆਏ। ਪਰ ਉਹਨਾਂ ਦੇ ਵੱਲੋਂ ਦਿੱਤੀ ਧਮਕੀ ਉਹਨਾਂ ਉੱਤੇ ਭਾਰੂ ਪੈ ਚੁੱਕੀ ਹੈ। ਸਿੱਖਿਆ ਮੰਤਰੀ ਨੇ ਜੌੜਾਮਾਜਰਾ ਦੇ ਅਜਿਹੇ ਵਤੀਰੇ ਦੀ ਨਿਖੇਧੀ ਕੀਤੀ ਹੈ, ਕਿਉਂਕਿ ਕੁਝ ਸਮੇਂ ਬਾਅਦ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਆਉਣ ਵਾਲੀਆਂ ਨੇ, ਜਿਸ ਕਰਕੇ aam admi party ਕੋਈ ਵੀ ਖਤਰਾ ਮੁੱਲ ਨਹੀਂ ਲੈਣਾ ਚਾਹੁੰਦੀ। ਅਜਿਹੇ ਹਾਲਾਤਾਂ ਦੇ ਵਿੱਚੋਂ ਨਿਕਲਣ ਵਾਸਤੇ aam admi party ਹੈ ਜਿਹੜੀ ਉਸ ਤਰੀਕੇ ਨਾਲ ਸੋਚ ਰਹੀ ਹੈ। ਅਜਿਹਾ ਲੱਗ ਰਿਹਾ ਸੀਗਾ ਕਿ ਜੋ chetan singh jouramajra ਦੀ ਵੀਡੀਓ ਵਾਇਰਲ ਹੋਈ ਹੈ, ਉਸ ਪੂਰੇ ਮਾਮਲੇ ਵਿੱਚ ਕਿਤੇ ਅਧਿਆਪਕਾਂ ਉੱਤੇ ਜਾਂ ਪ੍ਰਿੰਸੀਪਲ ਉੱਤੇ ਕੋਈ ਕਾਰਵਾਈ ਤਾਂ ਨਹੀਂ ਕੀਤੀ ਜਾਏਗੀ, ਪਰ ਹੁਣ chetan singh jouramajra ਦੀ ਹੀ ਨਿਖੇਧੀ ਕੀਤੀ ਹੈ ਕਿ ਗਲਤ ਵਤੀਰਾ ਹੈ। ਜੇਕਰ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਹੈ ਸਕੂਲ ਦੇ ਵਿੱਚ ਤਾਂ ਇੱਕ ਉਹਦੀ ਜਿਹੜੀ ਗੱਲਬਾਤ ਹੈ ਉਹ ਬੈਠ ਕੇ ਹੋ ਸਕਦੀ ਹੈ, ਬੰਦ ਕਮਰੇ 'ਚ ਗੱਲਬਾਤ ਹੋ ਸਕਦੀ ਹੈ, ਪਰ ਬੱਚਿਆਂ ਦੇ ਅੱਗੇ ਅਜਿਹੇ ਬਿਆਨ ਦੇਣੇ, ਅਜਿਹੇ ਤਰ੍ਹਾਂ ਦੀ ਹਰਕਤ ਕਰਨੀ ਇਹ ਕਿਤੇ ਨਾ ਕਿਤੇ ਸ਼ਰਮਸਾਰ ਕਰਦੀ ਹੈ, ਕਿਉਂਕਿ ਬੱਚੇ ਨੇ ਜਿਹੜੇ ਉਹ ਦੇਖ ਕੇ ਸਿੱਖਦੇ ਹੁੰਦੇ ਨੇ। ਕੋਈ ਲੀਡਰ ਹੈ, ਕੋਈ ਅਧਿਆਪਕ ਹੈ ਜਾਂ ਕੋਈ ਹੋਰ ਵਰਗ ਦਾ ਕੋਈ ਜੇਕਰ ਵਿਅਕਤੀ ਬੱਚਿਆਂ ਨੂੰ ਸਮਝਾਉਣ ਵਾਸਤੇ, ਕੋਈ ਲੈਕਚਰ ਕਰਨ ਵਾਸਤੇ ਕਿਤੇ ਸਕੂਲ ਦੇ ਵਿੱਚ ਆਉਂਦਾ ਤਾਂ ਬੱਚੇ ਉਹਨਾਂ ਨੂੰ ਦੇਖਦੇ ਨੇ, ਫੋਲੋ ਕਰਦੇ ਨੇ ਤੇ ਉਸ ਤਰੀਕੇ ਦਾ ਬਣਨਾ ਚਾਹੁੰਦੇ ਨੇ। ਪਰ ਜਦੋਂ ਸਾਬਕਾ ਮੰਤਰੀ ਹੀ ਅਜਿਹੇ ਵਤੀਰੇ ਨਾਲ ਪੇਸ਼ ਆਉਣ, ਉਹਨਾਂ ਨੂੰ ਉਹ ਸਟੇਜ ਉੱਤੇ ਜਾ ਕੇ ਬੋਲਣ ਦੀ ਤਮੀਜ਼ ਭੁੱਲ ਜਾਣ, ਸ਼ਿਸ਼ਟਾਚਾਰ ਭੁੱਲ ਜਾਣ, ਤਾਂ ਫਿਰ ਸਵਾਲ ਤਾਂ ਉੱਠਦੇ ਹੀ ਨੇ। ਦਿਓ ਇਜਾਜ਼ਤ, ਧੰਨਵਾਦ।